ਕਾ ਟ੍ਰੈਵਲ ਏਜੰਟਾਂ ਬਾਰੇ ਮੈਂ ਜ਼ਰੂਰ ਕਹੂੰਗਾ ਥੋੜਾ ਜਿਹਾ ਚੱਲ ਰਿਹਾ ਹੈ ਅੱਜਕੱਲ ਗੱਲ ਕੋ ਟ੍ਰੈਵਲ ਏਜੰਟਾਂ ਦੀ ਸਭ ਤੋਂ ਵੱਧ ਟ੍ਰੈਵਲ ਏਜੰਟਾਂ ਦੇ ਵਿਰੁੱਧ ਜਿਵੇਂ ਖੜਾ ਹੋਇਆ ਕੋਈ ਬਤੌਰ ਐਮਪੀ ਪਾਰਲੀਮੈਂਟ 'ਚ ਮੈਂ ਬੋਲਦਾ ਸੀ ਹਜ਼ਾਰਾਂ ਮੁੰਡਿਆਂ ਨੂੰ ਸਾਊਦੀ ਅਰਬ ਚੋਂ ਕਿਸੇ ਨੂੰ ਮਲੇਸ਼ੀਆ ਚੋਂ ਕਿਸੇ ਸਿੰਗਾਪੁਰ ਚੋਂ ਅਰਮੀਨੀਆ ਚੋਂ ਲੀਬੀਆ ਚੋਂ ਮੈਂ ਕੱਢ ਕੇ ਲਿਆ ਔਰ ਸੁਸ਼ਮਾ ਸਬਰਾਜ ਜੀ ਨੂੰ ਕਹਿ ਰਹੇ ਸੀ ਇਹ ਟ੍ਰੈਵਲ ਏਜੰਟ ਚੜਨੇ ਇਹਦੀ ਇੱਥੋਂ ਹੀ ਬੰਦ ਕਰੋ ਸੋ ਮੈਂ ਨਹੀਂ ਚਾਹੁੰਦਾ ਕਿ ਸਾਡੇ ਜਵਾਨ ਨੌਜਵਾਨ ਜਿਹੜੇ ਨੇ ਉਹ ਪੈਸੇ ਫਸਾ ਕੇ ਵਹਿ ਜਾਣ ਪਰ ਇੱਕ ਕਾਨੂੰਨੀ ਕੰਮ ਹੈ ਨਾ ਕਾਨੂੰਨ ਮੁਤਾਬਕ ਕਾਰਵਾਈ ਹੋਊਗੀ ਨਾ ਇੱਥੇ ਆਪਣੇ ਹੁਣ ਇਹ ਤਾਂ ਹੈ ਨਹੀਂ ਨਾ ਕਰੋਨ ਕਿ ਕਤਲ ਕਰਤਾ ਤਾਂ ਉਹਨੂੰ ਦੂਜੇ ਨੇ ਵੀ ਚੌਂਕ 'ਚ ਖੜਾ ਕੇ ਗੋਲੀ ਮਾਰ ਦੋ ਜੇ ਕਿਸੇ ਨੇ ਚੋਰੀ ਕਰ ਲਈ ਹੱਥ ਵੜ ਦੋ ਜੇ ਕੋਈ ਕ੍ਰਾਈਮ ਕਰਕੇ ਭੱਜ ਗਿਆ ਲੱਤਾਂ ਵੜ ਦੋ ਤਾਂ ਹੈ ਨਹੀਂ ਨਾ ਆਪਣੇ ਕਾਨੂੰਨ ਮੁਤਾਬਕ ਨਾ ਸੋ ਅਸੀਂ ਕੈਬਨਿਟ ਦੇ ਵਿੱਚ ਇਹ ਲਿਆ ਚੁੱਕੇ ਆ ਪਹਿਲੀ ਸੈਂਟਰ ਨਾਲ ਅਸੀਂ ਗੱਲ ਕਰ ਲਈ ਮੈਂ ਤਾਂ ਕਈ ਬੱਡੇ ਮੁਲਕਾਂ ਦੇ ਇਨਵੈਸਟਰਜ਼ ਨਾਲ ਵੀ ਗੱਲ ਕਰ ਲਈ ਕਿ ਸਾਨੂੰ ਤੁਸੀਂ ਤਾਂ ਦੱਸ ਦੋ ਕਿ ਕਿਹੜਾ ਰਿਕੋਨਾਈਜ਼ਡ ਹੈ ਤੁਹਾਡੇ ਦੁਆਰਾ ਕਿਹੜਾ ਟਰੈਵਲ ਏਜੰਟ ਤੁਸੀਂ ਪੰਜਾਬ ਚ ਰਿਕੋਨਾਈਜ਼ ਕੀਤਾ ਹੋਇਆ ਹੈ ਕਿਹੜਾ ਕਿਹੜਾ ਇਲੀਗਲ ਸਾਨੂੰ ਦੱਸ ਦੋ ਤੁਸੀਂ ਤੇ ਅਸੀਂ ਜਿਹੜੇ ਇਲੀਗਲ ਨੇ ਸਿਰ ਨੂੰ ਬੰਦ ਕਰਦੇ ਆ ਜੇ ਉਹ ਇਲੀਗਲ ਕੰਮ ਕਰ ਰਹੇ ਨੇ ਤਾਂ ਉਹਨਾਂ ਦਾ ਬੰਦ ਕਰਾਂਗੇ ਪਲੱਸ ਜਿਹੜੇ ਨੇ ਪੈਸੇ ਲੋਕਾਂ ਦੇ ਦੱਬੇ ਨੇ ਤਾਂ ਉਹਦੀ ਪ੍ਰਾਪਰਟੀ ਅਟੈਚ ਕਰਾਂਗੇ ਉਹ ਵੇਚ ਕੇ ਲੋਕਾਂ ਨੂੰ ਪੈਸੇ ਦੇਵਾਂਗੇ ਮੈਂ ਕਿਉਂ ਚਾਹਾਂਗਾ ਸਾਡੇ ਨੌਜਵਾਨਾਂ ਨੂੰ ਕਿ ਉਹਨਾਂ ਨੂੰ ਧੋਖਾ ਹੋਵੇ ਇਹਨਾਂ ਦਾ ਕੋਈ ਜਾਂ ਇੱਥੇ ਜੇਲ੍ਹਾਂ ਜਾਣ ਜਾਂ ਉੱਥੇ ਜੇਲ੍ਹਾਂ ਜਾਣ ਉਦਲੇ ਮੁਲਕਾਂ 'ਚ ਵੀ ਜਿਹੜੇ ਫਿਰਦੇ ਨੇ ਕਿ ਤੁਸੀਂ ਫੇਕ ਡਾਕੂਮੈਂਟ ਤੇ ਆ ਗਏ ਜੀ ਟਰੈਵਲ ਏਜੰਟ ਕਰਦੇ ਨੇ ਕੰਮ ਇਹ ਸਭ ਤੋਂ ਪਹਿਲਾਂ ਮੈਂ ਵਾਰੀ ਠਾਈ ਸੀ ਪਾਰਲੀਮੈਂਟ ਚਾਚੀ ਵੀ ਬਾਅਦ 'ਚ ਦੇਖ ਲਓ YouTube ਤੇ ਸੋ ਕਦੇ ਵੀ ਮੈਂ ਇਹ ਨਹੀਂ ਚਾਹੂੰਗਾ ਕਿ ਮੇਰੇ ਮੇਰੇ ਵਤਨ ਦੇ ਮੇਰੇ ਦੇਸ਼ ਦੇ ਨੌਜਵਾਨ ਪੰਜਾਬ ਦੇ ਨੌਜਵਾਨ ਕਿਤੇ ਧੱਕੇ ਖਾਣ ਗਲਤ ਅਥਾਂੇ ਚੜਕੇ ਔਰ ਮੇਰਾ ਕੋਈ ਕਿਸੇ ਨਾਲ ਨਹੀਂ ਹੈਗਾ ਕਿ ਮੈਂ ਕੋਈ ਟ੍ਰੈਵਲ ਏਜੰਟਾਂ ਦਾ ਜਾਂ ਮੇਰੇ ਮਿਰ ਦਾ ਕੋਈ ਹਿੱਸਾ ਹੈ ਮੇਰਾ ਕੋਈ ਮੈਂ ਕੋਈ ਖੱਡ ਚ ਹਿੱਸਾ ਟਰਾਂਸਪੋਰਟ ਚ ਮੇਰਾ ਹਿੱਸਾ ਹੈ ਸਾਢੇ 3 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ ਚ ਹਿੱਸਾ ਹੈਗਾ ਹੋਰ ਮੇਰਾ ਕਿਸੇ चीज ਹਿੱਸਾ ਨਹੀਂ ਇਸ ਗੱਲ ਤੇ ਤੁਸੀਂ ਸੌ ਖਾ ਸਕਦੇ ਇਸ ਗੱਲ ਤੇ ਤੁਸੀਂ ਸੌ ਖਾ ਸਕਦੇ ਹੋ ਮੇਰੀ ਤੁਹਾਨੂੰ ਮੈਂ ਝੂਠਾ ਨਹੀਂ ਬੈਣ ਦੇਵਾਂਗਾ ਪਹਿਲੀ ਗੱਲ ਤੇ ਟ੍ਰੈਵਲ ਏਜੰਟ ਪੈਦਾ ਕਿਵੇਂ ਕਿਉਂ ਹੋ ਗਏ ਮੱਧ ਪ੍ਰਦੇਸ਼ ਜਾਣਿਆ ਸੀ ਛਤੀਸਗੜ ਜਾਣੇ ਆ ਮੂੰਗੁਜਰਾ ਜਾਣੇ ਹੈ ਹੀ ਨਹੀਂ ਕੋਈ ਟਰੈਵਲ ਏਜੰਟ ਦਾ ਕੋਈ ਬੋਰਡ ਹੀ ਲੱਗਾ ਹੋਇਆ ਆਪਣੇ ਇੱਥੇ ਜਲੰਧਰ ਵਾਲਾ ਬੱਸ ਸਟੈਂਡ ਹੈ ਉੱਥੇ ਜਿੱਥੇ ਬੱਸਾਂ ਪੈਕ ਲੱਗਦੀਆਂ ਨੇ ਉੱਥੇ ਲਿਖਿਆ ਸਿੰਗਾਪੁਰ ਦੂਜੇ ਤਾੜ ਲਈ ਰੈਸਟ੍ਰੇਲੀਆ ਹੈ ਲੱਗਦਾ ਇਹ ਤੁਜੰਦਰ ਤੋਂ ਸਿੱਧੀ ਜਾਂਦੀਆਂ ਨੇ ਉੱਧਰ ਨੂੰ ਓਸਟ੍ਰੇਲੀਆ ਜਾਣ ਲਈ ਮਿਲੋ ਸਿੰਗਾਪੁਰ ਜਾਣ ਲਈ ਮਿਲੋ ਹਾਂਜੀ ਨਿਊਜ਼ੀਲੈਂਡ ਜਾਣ ਲਈ ਮਿਲੋ ਕੈਨੇਡਾ ਜਾਣ ਲਈ ਮਿਲੋ ਮੈਂ ਸੋਚਿਆ ਯਾਰ ਮੈਂ ਕਿ ਪੰਜਾਬ ਰਹਿਣ ਲਈ ਵੀ ਮਿਲੋ ਏਅਰਪੋਰਟ ਕਾਣ ਲਾਈਏ ਉਹ ਬੋਰਡ ਮੈਂ ਲਾਉਂਗਾ ਪੰਜਾਬ ਚ ਰਹਿਣ ਲਈ ਮੈਨੂੰ ਮਿਲੋ